ਸਰਕਾਰ ਨੇ ਲਿਆ ਵੱਡਾ ਫੈਸਲਾ, ਸੋਨਾ ਹੋਇਆ ਸਸਤਾ, ਕਿ ਖਰੀਦਦਾਰਾਂ ਦੀ ਲੱਗੀ ਭੀੜ। ਆਉਣ ਵਾਲੇ ਦਿਨਾਂ 'ਚ ਤਿਉਹਾਰ ਸ਼ੁਰੂ ਹੋਣ ਜਾ ਰਹੇ ਨੇ, ਜਿਸ ਕਾਰਨ ਲੋਕ ਲਗਾਤਾਰ ਸੋਨਾ ਖਰੀਦਣ ਦੇ ਤਾਕ ਦੇ ਵਿੱਚ ਨੇ ਤੇ ਹੁਣ ਸਰਕਾਰ ਨੇ ਜਦੋਂ ਸੋਨਾ ਸਸਤਾ ਕੀਤਾ ਹੈ ਤੇ ਸਸਤਾ ਸੋਨਾ ਖਰੀਦਣ ਲਈ ਖਰੀਦਦਾਰਾਂ ਦੀ ਭਰੀ ਭੀੜ ਲੱਗੀ ਹੈ। ਦੱਸ ਦਈਏ ਕਿ ਪਿਛਲੇ ਦੋ ਮਹੀਨਿਆਂ 'ਚ ਸੋਨੇ ਦੀਆਂ ਕੀਮਤਾਂ 'ਚ ਜ਼ਬਰਦਸਤ ਉਤਾਰ ਚੜ੍ਹਾਅ ਆਇਆ ਹੈ। ਦੇਸ਼ ਵਿੱਚ ਲਗਾਤਾਰ ਤੀਜੀ ਵਾਰ ਬਣੀ ਮੋਦੀ ਸਰਕਾਰ ਦੇ ਪਹਿਲੇ ਬਜਟ 'ਚ ਤੇਈ ਜੁਲਾਈ ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸੋਨੇ ਚਾਂਦੀ ਦੀ custom duty 'ਚ ਕਟੌਤੀ ਐਲਾਨ ਕੀਤੀ ਸੀ। ਇਸ ਤੋਂ ਬਾਅਦ ਸੋਨਾ ਅਚਾਨਕ ਸਸਤਾ ਹੋ ਗਿਆ। ਦੇਸ਼ 'ਚ ਸੋਨੇ ਦੀ ਵਿਕਰੀ 'ਚ ਦੇਖੀ ਤੇਜ਼ੀ ਦੇਖਣ ਨੂੰ ਮਿਲੀ ਹੈ। ਕ੍ਰਿਸਲ ਦੀ ਤਾਜ਼ਾ ਰਿਪੋਰਟ ਮੁਤਾਬਿਕ ਸੋਨੇ ਦੀ ਵਿਕਰੀ ਤੇ ਗਹਿਣੇ ਬਣਾਉਣ ਵਾਲਿਆਂ ਦੀ ਆਮਦਨ ਚਾਲੂ ਵਿੱਤੀ ਸਾਲ 'ਚ ਬਾਈ ਤੋਂ ਪੱਚੀ ਫੀਸਦ ਵੱਧ ਸਕਦੀ ਹੈ। ਕ੍ਰਿਸਲ ਨੇ ਗਹਿਣਿਆਂ ਦੇ ਮਾਲਕਾਂ ਵਿੱਚ ਬਾਈ ਤੋਂ ਪੱਚੀ ਪਰਸੈਂਟ ਦੇ ਉਛਾਲ ਦੀ ਭਵਿੱਖਬਾਣੀ ਕੀਤੀ ਹੈ, ਜਦਕਿ ਇਸ ਤੋਂ ਪਹਿਲਾਂ ਚਾਲੂ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਇਹ ਅਨੁਮਾਨ ਸਤਾਰਾਂ ਤੋਂ ਉੱਨੀ ਪਰਸੈਂਟ ਸੀ। ਭਾਵ ਸਰਕਾਰ ਦੇ ਸੋਨੇ ਦੇ ਰੇਟ ਘਟਾਉਣ ਦੇ ਫੈਸਲੇ ਤੋਂ ਬਾਅਦ ਇਸ ਵਿੱਚ ਸੋਧ ਕਰਕੇ ਪੰਜ ਸੌ ਛੇ ਸੌ ਆਧਾਰ ਅੰਕਾਂ ਦਾ ਵਾਧਾ ਕੀਤਾ ਗਿਆ ਹੈ। ਦੱਸ ਦਈਏ ਕਿ ਕੇਂਦਰੀ ਬਜਟ ਵਿੱਚ ਗੋਲਡ ਸਿਲਵਰ custom duty ਵਿੱਚ ਲਗਭਗ ਨੌ ਸੌ ਆਧਾਰ ਅੰਕ ਦੀ ਕਟੌਤੀ ਤੋਂ ਬਾਅਦ ਇਹ ਉਛਾਲ ਆਇਆ ਹੈ। ਇਸ ਤੋਂ ਪਹਿਲਾਂ ਸੋਨੇ ਤੇ ਚਾਂਦੀ ਤੇ ਪੰਦਰਾਂ ਫੀਸਦ custom duty ਸੀ, ਜਿਸ ਨੂੰ ਘਟਾ ਕੇ ਛੇ ਫੀਸਦ ਕਰ ਦਿੱਤਾ ਗਿਆ ਹੈ। ਬਜਟ ਤੋਂ ਬਾਅਦ ਸੋਨੇ ਦੀ ਕੀਮਤ 'ਚ ਅਚਾਨਕ ਵੱਡੀ ਗਿਰਾਵਟ ਆਈ ਹੈ। ਬਜਟ ਵਾਲੇ ਦਿਨ ਹੀ ਇਹ ਚਾਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਸਸਤਾ ਹੋ ਗਿਆ ਸੀ। ਇਸ ਤੋਂ ਬਾਅਦ ਕਈ ਦਿਨਾਂ ਤੱਕ ਸੋਨੇ ਦੀ ਕੀਮਤ 'ਚ ਗਿਰਾਵਟ ਰਹੀ ਤੇ ਇਹ ਸਤਾਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਕਰੀਬ ਪਹੁੰਚ ਗਿਆ। ਪਹਿਲਾਂ ਇਸ ਦੀ ਕੀਮਤ ਚੁਹੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਤੋਂ ਉੱਪਰ ਸੀ। ਹਾਲਾਂਕਿ ਅਗਸਤ ਮਹੀਨੇ 'ਚ ਸੋਨੇ ਦੀ ਕੀਮਤ 'ਚ ਫੇਰ ਵਾਧਾ ਹੋਇਆ ਸੀ। ਇਹ ਹਜੇ ਵੀ ਆਪਣੇ ਹੁਣ ਤੱਕ ਦੇ ਉੱਚ ਪੱਧਰ ਤੋਂ ਸਸਤਾ ਵਿਕ ਰਿਹਾ ਹੈ। ਕ੍ਰਿਸਲ ਦੀ ਰਿਪੋਰਟ 'ਚ ਕਿਹਾ ਗਿਆ ਹੈ ਕਿ custom duty 'ਚ ਇਹ ਵੱਡੀ ਕਟੌਤੀ ਗਹਿਣਾ ਉਦਯੋਗ ਲਈ ਚੰਗੇ ਸਮੇਂ ਤੇ ਕੀਤੀ ਗਈ ਹੈ। ਸੋਨੇ ਦੇ ਰਿਟੇਲਰ ਵਿਆਹ ਤੇ ਤਿਉਹਾਰਾਂ ਦੇ ਸੀਜ਼ਨ ਦੀ ਤਿਆਰੀ 'ਚ ਰੁੱਝੇ ਹੋਏ ਹਨ। ਸੋਨੇ ਦੀ ਕੀਮਤ 'ਚ ਗਿਰਾਵਟ ਕਾਰਨ ਖੁਦਰਾ ਵਿਕਰੇਤਾ ਆਪਣੇ ਸਟਾਕ ਨੂੰ ਪੰਜ ਫੀਸਦ ਤੱਕ ਵਧਾ ਸਕਦੇ ਹਨ। ਰਿਪੋਰਟ 'ਚ ਇਹ ਵੀ ਅੰਦਾਜ਼ਾ ਲਗਾਇਆ ਗਿਆ ਹੈ ਕਿ ਹਾਲਾਂਕਿ ਸੋਨਾ ਫਿਲਹਾਲ ਸਸਤਾ ਹੋ ਰਿਹਾ ਹੈ, ਪਰ ਇਸ 'ਚ ਵਾਧਾ ਹੋਣ ਦੇ ਸੰਕੇਤ ਮਿਲ ਰਹੇ ਹਨ, ਜਿਸ ਕਾਰਨ ਵਿਆਹਾਂ ਤੇ ਤਿਉਹਾਰਾਂ ਦੇ ਸੀਜ਼ਨ 'ਚ ਰਹਿਣਗਿਆਂ ਦੇ ਇਸ ਮੁਨਾਫੇ 'ਚ ਉਛਾਲ ਆ ਸਕਦਾ ਹੈ। ਇਹ ਰਿਪੋਰਟ ਅਠਵੰਜਾ ਜਿਊਲਰਾਂ ਨਾਲ ਕੀਤੇ ਗਏ ਵਿਸ਼ਲੇਸ਼ਣ ਦੇ ਆਧਾਰ ਤੇ ਤਿਆਰ ਕੀਤੀ ਗਈ ਹੈ, ਜੋ ਇਸ ਸੰਗਠਨ ਖੇਤਰ ਦੇ ਮਾਲਿਆਨੇ ਵਿੱਚ ਇੱਕ ਤਿਆਰੀ ਯੋਗਦਾਨ ਪਾਉਂਦੇ ਹਨ। ਇਸ ਵਿੱਚ ਕਿਹਾ ਗਿਆ ਹੈ ਕਿ ਸੋਨੇ ਦੀਆਂ ਕੀਮਤਾਂ ਵਿੱਚ ਅਚਾਨਕ ਗਿਰਾਵਟ ਨਾਲ ਮੌਜੂਦਾ ਸਟਾਕ ਤੇ ਇਨਵੈਂਟਰੀ ਦਾ ਨੁਕਸਾਨ ਹੋ ਸਕਦਾ ਹੈ, ਪਰ ਇਹ ਘਾਟੇ ਦੀ ਭਰਪਾਈ ਅੱਗੇ ਬਿਹਤਰ ਮੰਗ ਦੁਆਰਾ ਹੋਣ ਦੀ ਉਮੀਦ ਹੈ। ਪਿਛਲੇ ਕਾਰੋਬਾਰੀ ਦਿਨ ਮਲਟੀ ਕਮੋਡਿਟੀ ਐਕਸਚੇਂਜ ਤੇ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਦੇਖਣ ਨੂੰ ਮਿਲੀ ਤੇ ਇਕਹੱਤਰ ਪੰਜ ਸੌ ਅਠੱਤੀ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਿਆ ਹੈ। ਘਰੇਲੂ ਬਾਜ਼ਾਰ ਦੀ ਦਰਾਂ 'ਚ ਗੱਲ ਕਰੀਏ ਤਾਂ ਆਈ ਬੀ ਜੇ ਏ ਵੈਬਸਾਈਟ ਮੁਤਾਬਿਕ ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਇਕਹੱਤਰ ਤਿੰਨ ਸੌ ਅੱਸੀ ਰੁਪਏ ਹੈ। ਬਾਈ ਕੈਰਟ ਸੋਨੇ ਦੀ ਕੀਮਤ ਉਣਾਹਠ ਹਜ਼ਾਰ ਛੇ ਸੌ ਸੱਠ ਰੁਪਏ ਪ੍ਰਤੀ ਦਸ ਗ੍ਰਾਮ, ਵੀਹ ਕੈਰਟ ਸੋਨੇ ਦੀ ਕੀਮਤ ਤਰੇਹਠ ਪੰਜ ਸੌ ਤੇਈ ਰੁਪਏ ਪ੍ਰਤੀ ਦਸ ਗ੍ਰਾਮ ਹੈ। ਅਠਾਰਾਂ ਕੈਰਟ ਸੋਨੇ ਦੀ ਕੀਮਤ ਸਤਵੰਜਾ ਅੱਠ ਸੌ ਵੀਹ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ ਹੈ। ਦੱਸ ਦਈਏ ਕਿ ਹੁਣ ਵਿਆਹਾਂ ਤੇ ਤਿਉਹਾਰਾਂ ਦੇ ਮੌਕੇ ਤੇ ਜਿਹੜਾ ਸੋਨੇ ਦੇ ਵਿੱਚ ਗਿਰਾਵਟ ਹੈ, ਲੋਕਾਂ ਦੀ ਭੀੜ ਲੱਗੀ ਪਈ ਹੈ। ਸੁਨਿਆਰਿਆਂ ਦੇ ਦੁਕਾਨਾਂ ਤੇ ਲੋਕਾਂ ਦੀ ਭੀੜ ਭਲੀ ਭਾਂਤੀ ਲੱਗੀ ਹੈ। ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ ਸੀ ਦੋ ਹਜ਼ਾਰ ਚੌਵੀ ਦਾ, ਜਿਹੜਾ ਸੀ ਤਾਂ ਰਮਨ ਨੇ ਬਜਟ ਪੇਸ਼ ਕੀਤਾ ਸੀ, ਉਸ ਦੇ ਵਿੱਚ ਸੋਨੇ ਤੇ ਜਿਹੜੀ ਉਹਨਾਂ ਨੇ ਟੈਕਸ ਸੀਗਾ ਪੰਦਰਾਂ ਪਰਸੈਂਟ ਤੋਂ ਘਟਾ ਕੇ ਛੇ ਪਰਸੈਂਟ ਕਰ ਦਿੱਤਾ ਸੀ, ਜਿਸ ਦੇ ਬਜਟ ਵਾਲੇ ਦਿਨ ਹੀ ਚਾਰ ਹਜ਼ਾਰ ਦੀ ਸੋਨੇ 'ਚ ਗਿਰਾਵਟ ਆਈ ਸੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।